ਸਾਬਕਾ ਕੇਂਦਰੀ ਮੰਤਰੀ ਅਤੇ ਬਠਿੰਡਾ ਲੋਕ ਸਭਾ ਸੀਟ ਤੋਂ ਉਮੀਦਵਾਰ Harsimrat Kaur Badal bathinda ਦੇ ਵਿੱਚ ਪਹੁੰਚੇ ਨੇ। ਬਠਿੰਡਾ ਦੇ ਉਸ Udiya Basti ਦੇ ਵਿੱਚ ਪਹੁੰਚੇ ਨੇ, ਜਿਸ ਬਸਤੀ ਦੇ ਵਿੱਚ ਬੀਤੇ ਦਿਨੀ 4 ਸਿਲੰਡਰ ਫਟਣ ਦੇ ਕਾਰਨ ਦੋ ਬੱਚਿਆਂ ਦੀ ਮੌਤ ਅਤੇ 8 ਤੋਂ 10 ਜਿਹੜੀ ਝੁੱਗੀ ਝੋਪੜੀਆਂ ਸੀ ਉਹ ਸੜ ਕੇ ਸਵਾਹ ਹੋ ਗਈਆਂ ਸੀ। ਇਸ ਐਡੀ ਵੱਡੀ ਦੁਖਾਂਤ ਘਟਨਾ ਦੇ ਵਿੱਚ ਉਹਨਾਂ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਹਰਸਿਮਰਤ ਕੌਰ ਬਾਦਲ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੇ ਨੇ। ਇਸ ਰਸਤੇ ਦੀ ਗੱਲ ਕਰੀਏ ਤਾਂ ਦੇਖਿਆ ਜਾ ਸਕਦਾ ਹੈ ਕਿ ਇਸ ਰਸਤੇ ਤੇ ਨਾ ਤਾਂ ਕੋਈ ਗੱਡੀ, ਨਾ ਕੋਈ ਸਾਧਨ ਤੇ ਨਾ ਕੋਈ ਇਸ ਤਰੀਕੇ ਨਾਲ ਰਸਤਾ ਹੈ ਕਿ ਜਿੱਥੋਂ ਗੱਡੀ ਲੰਘ ਸਕੇ। ਇਹ ਸ਼ਾਇਦ ਇਸੇ ਕਰਕੇ ਐਡੀ ਵੱਡੀ ਘਟਨਾ ਵਾਪਰੀ, ਜਿਸ ਦੇ ਵਿੱਚ ਜੋ ਸ਼ਾਇਦ ਇੰਨੀ ਵੱਡੀ ਘਟਨਾ ਨਾ ਵਾਪਰਦੀ ਜੇ ਸਮੇਂ ਦੇ ਸਿਰ ਇਸ ਰਸਤਾ ਇਸ ਜਗ੍ਹਾ ਤੋਂ ਹੁੰਦਾ ਤਾਂ ਫਾਇਰ ਬ੍ਰਿਗੇਡ ਦੀ ਗੱਡੀ ਉਸ ਜਗ੍ਹਾ ਤੇ ਪਹੁੰਚ ਸਕਦੀ ਤੇ ਉਹਨਾਂ ਅੱਗ ਦੇ ਉੱਤੇ ਕਾਬੂ ਪਾਇਆ ਜਾ ਸਕਦਾ ਸੀ, ਜਿੱਥੇ ਕਾਫੀ ਵੱਡਾ ਨੁਕਸਾਨ ਹੋਇਆ। ਦੋ 5 ਸਾਲ ਦੀ ਤੇ 6 ਸਾਲ ਦੀ ਮਾਸੂਮ ਬੱਚੀਆਂ ਇਸ ਅੱਗ ਦੀ ਭੇਟ ਚੜ੍ਹ ਗਈਆਂ ਤੇ ਸੜ ਕੇ ਸੁਆਹ ਹੋ ਗਈਆਂ। ਇਸ ਦੌਰਾਨ ਹਰਸਿਮਰਤ ਕੌਰ ਬਾਦਲ ਉਹਨਾਂ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ ਜਿਨ੍ਹਾਂ ਦੀਆਂ ਝੁੱਗੀਆਂ ਝੋਪੜੀਆਂ ਸੜ ਕੇ ਸਵਾਹ ਹੋ ਗਈਆਂ। ਤਰਪਾਲ ਦਾ ਸ਼ੈੱਡ ਬਣਾ ਕੇ ਜੋ ਇਸ ਸ਼ੈੱਡ ਦਾ ਸਹਾਰਾ ਲੈ ਰਹੇ ਨੇ ਇਸ ਗਰਮੀ ਦੇ ਵਿੱਚ, ਜਿਨ੍ਹਾਂ ਦੀ ਜਗ੍ਹਾ ਦੇ ਉੱਪਰ ਨਾ ਕੋਈ ਪੀਣ ਦੇ ਪਾਣੀ ਦੀ ਵਿਵਸਥਾ ਹੈ ਤੇ ਨਾ ਹੀ ਕੋਈ ਹੋਰ ਤਰੀਕੇ ਦੇ ਇੰਤਜ਼ਾਮ ਨੇ, ਸਹੂਲਤਾਵਾਂ ਨੇ। ਹਰਸਿਮਰਤ ਕੌਰ ਬਾਦਲ ਦੇ ਵੱਲੋਂ ਆਪਣਾ ਦੁੱਖ ਜ਼ਾਹਰ ਕਰਦਿਆਂ ਹੋਇਆਂ ਪੰਜਾਬ ਸਰਕਾਰ ਨੂੰ ਵੀ ਕਿਹਾ ਕਿ ਇਹਨਾਂ ਪਰਿਵਾਰਾਂ ਦੇ ਨਾਲ ਆਪਣਾ ਦੁੱਖ ਜਿਹੜਾ ਹੈਗਾ ਉਹ ਸਾਂਝਾ ਇਹਨਾਂ ਦੇ ਨਾਲ ਕਰਨਾ ਚਾਹੀਦਾ ਹੈ ਕਿ ਜੋ ਇਸ ਤਰੀਕੇ ਦੇ ਵਰਤਾਂਤ ਵਾਪਰਿਆ, ਇਹਨਾਂ ਦੋ ਮਾਸੂਮ ਬੱਚੀਆਂ ਦੀ ਜਾਨ ਇਸ ਤਰੀਕੇ ਦੇ ਨਾਲ ਚਲੀ ਗਈ ਹੈ। ਹਰਸਿਮਰਤ ਕੌਰ ਬਾਦਲ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜੋ ਜਗਰੂਪ ਸਿੰਘ ਗਿੱਲ ਦੇ ਵੱਲੋਂ, ਜੋ ਸ਼ਹਿਰੀ ਵਿਧਾਇਕ ਨੇ ਬਠਿੰਡਾ ਤੋਂ, ਉਹਨਾਂ ਦੇ ਵੱਲੋਂ 25-25 ਹਜ਼ਾਰ ਰੁਪਇਆ ਜਿਨ੍ਹਾਂ ਦੀ ਝੁੱਗੀ ਝੋਪੜੀ ਸੜ ਕੇ ਸਵਾਹ ਹੋਈ ਹੈ ਅਤੇ 1 ਲੱਖ ਰੁਪਇਆ ਉਹਨਾਂ ਪਰਿਵਾਰ ਨੂੰ ਜਿਨ੍ਹਾਂ ਦੀ ਦੋ ਬੱਚੀਆਂ ਇਸ ਅੱਗ ਦੀ ਭੇਟ ਚੜ੍ਹ ਗਈਆਂ ਤੇ ਜਿਨ੍ਹਾਂ ਦੀ ਮੌਤ ਹੋ ਗਈ। ਇਸ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਨੂੰ ਇੱਕ ਚੰਗੀ ਮਾਲੀ ਸਹਾਇਤਾ ਦਿੱਤੀ ਜਾਣੀ ਚਾਹੀਦੀ ਸੀਗੀ। ਜੋ 25,000 ਰੁਪਏ ਵਿਧਾਇਕ ਸਾਹਿਬ ਨੇ ਜੋ ਦਿੱਤਾ ਹੈ ਉਹ ਕਾਫੀ ਨਹੀਂ ਹੈ ਇਹਨਾਂ ਪਰਿਵਾਰਾਂ ਦੇ ਲਈ ਅੱਜ ਦੇ ਮਹਿੰਗਾਈ ਦੇ ਸਮੇਂ ਦੇ ਵਿੱਚ। ਇਸ ਸਮੇਂ ਇੱਕ ਪਾਸੇ ਸਿਆਸਤ ਰੱਖ ਕੇ ਇਹਨਾਂ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਜੋ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਕੀਤਾ ਗਿਆ ਹੈ, ਇਹ ਕਾਫੀ ਇਸ ਤਰੀਕੇ ਦੇ ਨਾਲ ਹੈ ਕਿ ਉਹਨਾਂ ਪਰਿਵਾਰਾਂ ਦੇ ਨਾਲ ਦੁੱਖ ਜ਼ਰੂਰ ਹਲਕਾ ਹੋ ਜਾਂਦਾ ਹੈ। ਇਹਨਾਂ ਪਰਿਵਾਰਾਂ ਦੇ ਵੱਲੋਂ ਆਪਣੀਆਂ ਜਿਹੜੀਆਂ ਗੱਲਾਂ ਨੇ, ਕਿਸ ਤਰੀਕੇ ਦੇ ਨਾਲ ਘਟਨਾ ਵਾਪਰੀ, ਕਿਵੇਂ ਉਹ ਸਾਰਾ ਵਰਤਾਂਤ ਵਾਪਰਿਆ, ਕਿਵੇਂ ਦਾ ਉਹ ਮਾਹੌਲ ਸੀ ਜਿਸ ਸਮੇਂ ਇਹ ਘਟਨਾ ਵਾਪਰੀ, ਉਹ ਸਭ ਕੁਝ ਹਰਸਿਮਰਤ ਕੌਰ ਬਾਦਲ ਨੂੰ ਅੱਜ ਬਿਆਨ ਕੀਤਾ। ਉਹਨਾਂ ਪਰਿਵਾਰਾਂ ਦੇ ਵੱਲੋਂ ਆਪਣਾ ਦੁੱਖ ਵੀ ਸਾਂਝਾ ਕੀਤਾ। ਉਹਨਾਂ ਦੀ ਬੱਚੀਆਂ ਇਸ ਅੱਗ ਦੀ ਭੇਟ ਚੜ੍ਹੀਆਂ ਇਸ ਤਰੀਕੇ ਦੀ ਘਟਨਾ ਦੇ ਵਿੱਚ, ਤਾਂ ਬੇਹੱਦ ਦੁਖਦ ਘਟਨਾ ਸੀ ਉਹ ਬਠਿੰਡਾ ਦੇ ਵਿੱਚ ਜੋ Udiya Basti ਦੇ ਵਿੱਚ ਵਾਪਰੀ ਸੀ। ਤੇ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਅੱਜ ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਜ਼ਰੂਰਤ ਪਈ ਤਾਂ ਇਹਨਾਂ ਪਰਿਵਾਰਾਂ ਦੇ ਲਈ ਹਰ ਉਹ ਸੰਭਵ ਕੋਸ਼ਿਸ਼ ਕੀਤੀ ਜਾਏਗੀ ਜੋ ਸਰਕਾਰ ਸ਼ਾਇਦ ਨਾ ਕਰ ਪਾਈ ਹੋਵੇ।
ਇਹਨਾਂ ਪਰਿਵਾਰਾਂ ਦੇ ਨਾਲ ਮਕਾਨ ਦੀ ਗੱਲ ਨੂੰ ਲੈ ਕੇ ਗੱਲ ਕਰੀਏ ਤਾਂ ਇਸ ਤੋਂ ਪਹਿਲਾਂ ਵੀ ਕੁਝ ਜਿਹੜੇ ਮਕਾਨ ਸੀ ਉਹ ਝੁੱਗੀ ਝੋਪੜੀਆਂ ਤੋਂ ਪੱਕੇ ਕਰ ਦਿੱਤੇ ਗਏ ਸੀ ਉਹਨਾਂ ਮਕਾਨਾਂ ਨੂੰ ਤੇ ਹਰ ਸੁਵਿਧਾ ਦੇ ਦਿੱਤੀ ਗਈ ਸੀ, ਪਰ ਹਜੇ ਵੀ ਕੁਝ ਝੋਪੜੀਆਂ ਜਿਹੜੀਆਂ ਨੇ ਉਹ ਕੱਚੀਆਂ ਨੇ। ਉਸ ਦੇ ਲਈ ਉਹ ਰਜਿੰਦਰ ਮਿੱਤਲ, ਜਿਨ੍ਹਾਂ ਦੇ ਵੱਲੋਂ ਪਹਿਲਾਂ ਮਕਾਨ ਬਣਾਏ ਗਏ ਸੀ, ਉਹਨਾਂ ਦੇ ਨਾਲ ਗੱਲਬਾਤ ਵੀ ਕਰਨਗੇ ਤੇ ਤਾਂ ਕਿ ਇਹਨਾਂ ਪਰਿਵਾਰਾਂ ਨੂੰ ਹੋਰ ਸਹੂਲਤਾਵਾਂ ਜਿਹੜੀਆਂ ਨੇ ਉਹ ਮਿਲ ਸਕਣ। ਤੇ ਇਸ ਦੇ ਨਾਲ ਨਾਲ ਜੋ ਇਸ ਸਮੇਂ ਪਰਿਵਾਰ ਦੇ ਉੱਤੇ ਜੋ ਦੁੱਖਾਂ ਦਾ ਪਹਾੜ ਟੁੱਟਿਆ ਤਾਂ ਉਹਨੂੰ ਕਿਤੇ ਨਾ ਕਿਤੇ ਜੋ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਇਸ ਤਰੀਕੇ ਨਾਲ ਸਾਂਝਾ ਕੀਤਾ ਤੇ ਹਰ ਕੋਈ ਇਸ ਵਕਤ ਜੋ ਇਹਨਾਂ ਦੀ ਇਸ ਘੜੀ ਦੇ ਵਿੱਚ ਖੜਨ ਦੇ ਲਈ ਸ਼ਲਾਘਾ ਵੀ ਕਰ ਰਿਹਾ ਹੈ। ਹਰਸਿਮਰਤ ਕੌਰ ਬਾਦਲ ਦੇ ਵੱਲੋਂ ਕੀਤੀ ਜੋ ਮੀਡੀਆ ਦੇ ਨਾਲ ਗੱਲਬਾਤ ਹੈ ਤਾਂ ਉਹ ਤੁਹਾਨੂੰ ਸੁਣਾਉਣੇ ਆ ਕਿ ਆਖਰ ਮੀਡੀਆ ਦੇ ਸਾਹਮਣੇ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਕੀ ਕੁਝ ਕਿਹਾ ਗਿਆ।
ਇਹ ਵਿਚਾਰੇ ਗਰੀਬ ਆਪ ਦਾ ਢਿੱਡ ਭਰਨ ਵਾਸਤੇ ਮਜ਼ਦੂਰੀ ਕਰਕੇ ਇੱਥੇ ਰਹਿੰਦੇ ਨੇ ਤੇ ਆਪ ਦੇ ਬੱਚਿਆਂ ਦਾ ਪੇਟ ਪਾਲਦੇ ਨੇ ਤੇ ਅੱਗ ਲੱਗੀ ਹੈ ਤੇ ਸਮੇਂ ਦੇ ਨਾਲ ਜੇ ਪਹੁੰਚ ਜਾਂਦੀ ਫਾਇਰ ਬ੍ਰਿਗੇਡ, ਸ਼ਾਇਦ ਇਹ ਦੋ ਬੱਚੀਆਂ ਬਚ ਜਾਂਦੀਆਂ, ਕਿਉਂਕਿ ਬੱਚਿਆਂ ਨੂੰ ਘਰ ਛੱਡ ਕੇ ਮਜ਼ਦੂਰੀ ਕਰਨ ਵਾਸਤੇ ਗਏ ਸੀ। ਪੂਰਾ ਨੁਕਸਾਨ ਹੋਇਆ, ਨਾ ਕੋਈ ਮਕਾਨ ਰਿਹਾ, ਨਾ ਕੋਈ ਸਮਾਨ ਰਿਹਾ, ਬੱਚੇ ਵੀ ਗਏ ਤੇ ਬਹੁਤ ਹੀ ਦੁੱਖ ਹੁੰਦਾ ਹੈ ਕਿ ਕਿੰਨਾ ਵੱਡੀ ਤਕਲੀਫ ਇਹਨਾਂ ਦੇ ਉੱਤੇ ਹੈ। ਬਲਕਿ ਘਰ 10 ਇਹਨਾਂ ਦੇ ਜੋ ਵੀ ਝੁੱਗੀ ਜੀ ਸੀਗੀ, ਮਕਾਨ ਤਾਂ ਕੀ ਸੀਗੇ, ਕੱਚੇ ਸੀਗੇ, 10 ਪਰਿਵਾਰਾਂ ਦੇ ਇਹਨਾਂ ਦੇ ਕਮਰੇ ਕੁਮਰੇ ਸਾਰੇ ਸੜੇ ਗਏ ਨੇ। ਸੋ ਇਹਨਾਂ ਦੀ ਸਾਰਿਆਂ ਦੀ ਬੇਨਤੀ ਹੈ ਤੇ ਮੈਂ ਵੀ ਸਰਕਾਰ ਨੂੰ ਬੇਨਤੀ ਕਰਦੀ ਹਾਂ, ਮੁੱਖ ਮੰਤਰੀ ਨੂੰ ਬੇਨਤੀ ਕਰਦੀ ਹਾਂ ਕਿ ਕੇਜਰੀਵਾਲ ਨੂੰ ਚਮਕਾਉਣ ਵਾਸਤੇ ਪੰਜਾਬ ਦੇ ਖਰਚੇ ਦੇ ਨਾਲ ਦੇਸ਼ ਭਰ 'ਚ ਤੁਸੀਂ ਉੜਦੇ ਫਿਰਦੇ ਹੋ ਸਾਡਾ ਹੈਲੀਕਾਪਟਰ ਲੈ ਕੇ, ਜਹਾਜ਼ ਲੈ ਕੇ। ਕਾਸ਼ ਕੇਜਰੀਵਾਲ ਨੂੰ ਮਿਲਣ ਵਾਸਤੇ ਜਿਹੜਾ ਤੁਹਾਨੂੰ ਸਮਾਂ ਹੈ, ਆਪ ਦੇ ਲੋਕਾਂ ਨੂੰ ਵੀ ਆ ਕੇ ਤੁਸੀਂ ਇੱਥੇ ਦੇਖ ਲਓ ਇਹ ਕਿਸ ਹਾਲਾਤ 'ਚ ਰਹਿ ਰਹੇ ਨੇ। ਆਉਣ ਜਾਣ ਦਾ ਰਸਤਾ ਇੱਕ ਉਹ ਪੁਲ ਜਿਹੜੀ ਸੀ ਬਣਾ ਗਏ ਸੀਗੇ, ਬਸ ਉਹੀ ਪੁਲ ਆਉਣ ਜਾਣ ਦਾ ਰਸਤਾ ਹੈ, ਉਸ ਪੁਲ ਨੂੰ ਥੋੜਾ ਚੌੜਾ ਕੀਤਾ ਜਾਏ। ਇਹ ਇਹਨਾਂ ਲੋਕਾਂ ਦੀ ਮੰਗ ਹੈਗੀ। ਇਹ ਪਰਿਵਾਰਾਂ ਦੇ ਇਹਨਾਂ ਦਾ ਨੁਕਸਾਨ ਹੋਇਆ, ਸਾਰੇ ਪਰਿਵਾਰ ਸਿਰਫ ਕਮਰਾ ਮੰਗਦੇ ਨੇ ਕਿ ਕੁਝ ਕਮਰਾ ਇਸ ਤਰ੍ਹਾਂ ਰਹਿੰਦੇ ਨੇ ਤੇ ਅੱਗੇ ਮੀਂਹ ਵੀ ਆਊਗਾ, ਮੌਸਮ ਵੀ, ਤੇ ਕੀ ਇਹਨਾਂ ਦਾ ਹਾਲ ਹੋਊਗਾ। ਇਹਨਾਂ ਦੇ ਉੱਤੇ ਤਰਸ ਕਰੋ। ਕੁਝ ਪੰਜਾਬ ਦੇ ਪੈਸੇ ਦੂਜੇ ਕੇਜਰੀਵਾਲ ਨੂੰ ਚਮਕਾਉਣ ਲਈ ਲੁਟਾਉਣ ਦੇ ਬਜਾਏ ਇੱਥੇ ਆ ਕੇ ਇਹਨਾਂ ਗਰੀਬਾਂ ਦੀ ਮਦਦ ਕਰੋ। ਇਹਨਾਂ ਨੂੰ ਰਾਸ਼ਨ ਕਾਰਡ ਵੀ ਅਸੀਂ ਬਣਾ ਕੇ ਦਿੱਤਾ ਸੀ, ਜੋ ਸਹੂਲਤ ਦਿੱਤੀ ਸੀ ਬਾਦਲ ਸਾਹਿਬ ਨੇ ਆਪਾਂ ਆਪਣੇ ਵੇਲੇ ਦਿੱਤਾ ਸੀ। ਅੱਜ ਸਾਰੇ ਇਹਨਾਂ ਦੇ ਕਾਰਡ ਕੂਡ ਦੇ ਸਬੂਤ ਸਭ ਕੁਝ ਖਤਮ ਹੋ ਗਿਆ ਤੇ ਇਹਨਾਂ ਨੂੰ ਰਾਸ਼ਨ ਵਿਚਾਰਿਆਂ ਨੂੰ ਕੌਣ ਦਊਗਾ? ਸੋ ਮੈਂ ਮੁੱਖ ਮੰਤਰੀ ਨੂੰ ਬੇਨਤੀ ਕਰਦੀ ਹਾਂ ਕਿ ਭਾਵੇਂ ਜ਼ਹਿਰੀਲੀ ਸ਼ਰਾਬ ਦੇ ਨਾਲ ਤੁਹਾਡੇ ਹਲਕੇ 'ਚ ਮਰੇ, ਤੁਹਾਨੂੰ ਉੱਥੇ ਜਾਣ ਦਾ ਸਮਾਂ ਨਹੀਂ ਸੀ, ਹਫ਼ਤਾ 10 ਦਿਨ ਬਾਅਦ ਤੁਸੀਂ ਪਹੁੰਚੇ। ਅੱਜ ਇੰਨਾ ਵੱਡਾ ਸੰਕਟ ਇਹਨਾਂ ਵਿਚਾਰੇ ਗਰੀਬਾਂ ਦੇ ਉੱਤੇ ਆਏ ਨੇ। ਇਹ ਪ੍ਰਵਾਸੀ ਹੈਗੇ ਲੇਕਿਨ ਕਈ ਸਾਲਾਂ ਤੋਂ ਇੱਥੇ ਰਹਿ ਰਹੇ ਨੇ, ਸਾਡੇ ਆਪਣੇ ਨੇ, ਨਿੱਕੇ ਨਿੱਕੇ ਇਹਨਾਂ ਦੇ ਬੱਚੇ ਨੇ। ਤਰਸ ਕਰੋ ਇਹਨਾਂ ਦੇ ਬੱਚਿਆਂ ਦੇ ਉੱਤੇ, ਆ ਕੇ ਇਹਨਾਂ ਦੇ ਹਾਲਾਤ ਦੇਖੋ। ਤੁਹਾਡੇ ਵਾਸਤੇ ਛੋਟੀ ਜਿਹੀ ਚੀਜ਼ ਹੈ ਇੱਕ, ਤੁਹਾਡੇ ਫੋਨ ਕਾਲ ਦੇ ਨਾਲ ਹੀ ਇਹਨਾਂ ਦੇ ਘਰ ਘੁਰ ਸਾਰੇ ਪੱਕੇ ਕਰ ਦਿੱਤੇ ਜਾਣਗੇ, ਇਹਨਾਂ ਦੀ ਕੋਈ ਮਦਦ ਮਿਲ ਜੂਗੀ। ਜਿਹੜੇ ਬਿਮਾਰ ਪਏ ਨੇ ਹਸਪਤਾਲ 'ਚ, ਉਹਨਾਂ ਦੇ ਇਲਾਜ ਵਾਸਤੇ ਕੁਝ ਇਹਨਾਂ ਨੂੰ ਪੈਸੇ ਦਿਲਵਾ ਦਿਓ। ਬਹੁਤ ਕੁਝ ਤੁਸੀਂ ਕਰ ਸਕਦੇ ਹੋ, ਬੜੇ ਵੱਡੇ ਅਹੁਦੇ 'ਚ ਲੋਕਾਂ ਨੇ ਤੁਹਾਨੂੰ ਬਿਠਾਇਆ ਹੈ, ਲੇਕਿਨ ਆਪਣੇ ਵਾਸਤੇ ਕੁਝ ਦਰਦ ਮਹਿਸੂਸ ਕਰੋ, ਆ ਕੇ ਮਿਲੋ ਇਹਨਾਂ ਨੂੰ, ਇਹਨਾਂ ਦੀ ਇਸ ਔਖੀ ਘੜੀ 'ਚ ਮੱਲਮ ਲਾਓ, ਬਾਂਹ ਫੜੋ ਕਿ ਅੱਜ ਸਰਕਾਰ ਇਹਨਾਂ ਦੇ ਨਾਲ ਖੜੀ ਹੈ।
ਮੈਡਮ, ਤੁਸੀਂ ਨਿੱਜੀ ਤੌਰ ਤੇ ਕੁਝ ਕਰ ਰਹੇ ਹੋ ਤੁਸੀਂ ਇਸ ਵੇਲੇ?
ਨਹੀਂ, ਜੋ ਇਹਨਾਂ ਨੂੰ ਮੈਂ ਕਿਹਾ, ਜੋ ਇਹਨਾਂ ਨੂੰ ਇਹ ਮਕਾਨ ਮੁਕੂਨ ਦੀ ਗੱਲ ਕਰ ਰਹੇ ਹਾਂ ਆਪਾਂ, ਇਕੱਠੇ ਕੁੱਠੇ ਕਰਕੇ ਬਾਕੀ ਲੋਕਾਂ ਨੂੰ ਬੇਨਤੀ ਕਰਕੇ ਜੋ, ਕਿਉਂਕਿ ਪਤਾ ਨਹੀਂ ਇੱਥੇ ਹੁਣ ਕੀ ਇਹਦੇ ਲੀਗਲ ਐਸਪੈਕਟਸ ਕੀ ਹੈਗੇ, ਇਹ ਤਾਂ ਸਰਕਾਰ ਸਾਰਾ ਕੁਝ ਕਰ ਸਕਦੀ ਹੈ ਨਾ ਜੀ।
ਇਹਨਾਂ ਨੇ ਲੱਖ ਰੁਪਈਆ ਦਿੱਤਾ ਜੀ ਕੱਲ ਕਿਹਾ ਗਿੱਲ ਸਾਹਿਬ ਨੇ ਕਿ ਅਸੀਂ ਇਸ ਪਰਿਵਾਰ ਨੂੰ ਜਿਨ੍ਹਾਂ ਦੀਆਂ ਦੋ ਬੇਟੀਆਂ ਦੀ ਡੈਥ ਹੋਈ ਹੈ ਵੀ 1 ਲੱਖ ਰੁਪਈਆ ਦੇਵਾਂਗੇ ਤੇ 25-25 ਹਜ਼ਾਰ ਰੁਪਈਆ
ਜਗਰੂਪ ਗਿੱਲ ਤੇ ਬਾਕੀ 25 25।
ਦੇਖੋ ਦੇਖੋ, 25,000 'ਚ ਅੱਜ ਕੀ ਬਣਦਾ ਹੈਗਾ?
ਜਿਨ੍ਹਾਂ ਦੀਆਂ ਝੁੱਗੀਆਂ ਅੱਠ ਸੜੀਆਂ ਉਹਨਾਂ ਨੂੰ।
ਮੈਨੂੰ ਲੱਗਦਾ ਤਰਪਾਲ ਵੀ ਨਹੀਂ ਲੱਗੂਗੀ 25,000 ਦੇ ਨਾਲ। ਘਰ ਦਾ ਸਾਰਾ ਬਰਤਨ ਬੁਰਤਨ, ਸਾਰੇ ਸਮਾਨ ਤੇ ਕੱਪੜੇ ਲੀੜੇ ਸਾਰਾ ਕੁਝ ਵੀ ਤਾਂ ਰਿਹਾ ਨਹੀਂ, ਤੇ 25,000 ਇੰਨਾ ਵੱਡਾ ਖਜ਼ਾਨਾ, 80,000 ਕਰੋੜ ਦਾ ਕਰਜ਼ਾ ਤੁਸੀਂ ਲਾ ਰਹੇ ਤੇ ਇਹਨਾਂ ਵਾਸਤੇ 25,000 ਤਾਂ ਲੋਕਾਂ ਵਾਸਤੇ ਇੰਨੀ ਕੰਜੂਸੀ, ਤੇ ਹਵਾਈ ਜਹਾਜ਼ ਤੇ ਹੈਲੀਕਾਪਟਰਾਂ 'ਚ ਇੱਥੇ ਉੱਥੇ ਉੜ ਕੇ ਚੋਣ ਪ੍ਰਚਾਰ ਲਈ ਤੁਹਾਨੂੰ ਕੋਈ ਘਾਟ ਕਮੀ ਨਹੀਂ ਹੈਗੀ। ਸ਼ਰਮ ਆਉਣੀ ਚਾਹੀਦੀ ਹੈ ਬਈ ਜਿੰਨਾ ਖਰਚਾ ਲੱਗਦਾ ਉਹਨਾਂ ਦਾ ਵਿਚਾਰਿਆਂ ਨੂੰ ਦੇ ਦਿਓ। ਨਾਲੇ ਜਿਹੜੇ ਹਸਪਤਾਲ 'ਚ ਜਿਹੜੇ ਮਰੀਜ਼ ਜਿਨ੍ਹਾਂ ਦੀ ਲੱਤ ਲੁੱਤ ਕੱਟੀ ਗਈ, ਉਹ ਉਰੀਆ ਕਾਲੋਨੀ ਤੋਂ ਇਹਨਾਂ ਨੂੰ ਬਚਾਉਣ ਵਾਸਤੇ ਆਇਆ, ਉਹਨਾਂ ਦੀ ਲੱਤ ਕੱਢੀ, 40,000 ਤਾਂ ਇਹਦਾ ਇੱਕ ਦਿਨ ਦਾ ਖਰਚਾ ਉਹਨਾਂ ਦਾ ਹੋ ਗਿਆ, ਉਹ 25 ਨਾਲ ਕੀ ਕਰੂਗਾ? ਸੋ ਕੁਛ ਤਾਂ ਹਮਦਰਦੀ ਦਿਖਾਓ ਕਿ ਇੰਨਾ ਵੱਡਾ ਖਜ਼ਾਨਾ ਦੇ ਮਾਲਿਕ ਤੁਸੀਂ ਹੋ, 25,000 ਰੁਪਏ ਦਿੰਦੇ ਸੰਗ ਨਹੀਂ ਆਈ ਤੁਹਾਨੂੰ?
ਬਾਕੀ ਮੈਡਮ, ਇਹਨਾਂ ਨੇ ਕਿਹਾ ਵੀ ਐਲਾਨ ਕੀਤਾ, ਪੈਸੇ ਹਾਲੇ ਤੱਕ ਇਹਨਾਂ ਕੋਲ ਪਹੁੰਚੇ ਨਹੀਂ ਜੀ।
ਮੈਡਮ, ਉਹ ਪ੍ਰਸ਼ਾਸਨ ਕਿਆ
ਓਏ ਇਹ ਐਲਾਨ ਵਾਲੀ ਸਰਕਾਰ ਰਹਿ ਗਈ ਹੈ ਜੀ। ਜਦ ਕਿਸਾਨੀ ਅੰਦੋਲਨ 'ਚ ਵੀ ਉਹ ਕਿਸਾਨ ਵੀ ਅਜੇ ਭਾਲਦੇ ਫਿਰਦੇ ਨੇ ਕਿ ਉਹਨਾਂ ਨੂੰ ਜਿਹੜਿਆਂ ਦੀ ਮੌਤਾਂ ਹੋਈਆਂ ਉਹਨਾਂ ਨੂੰ ਕੁਝ ਮਿਲ ਜਾਏ। ਸੋ ਇਹ ਸਰਕਾਰ ਸਿਰਫ ਗੱਲਾਂ ਤਾਈਂ ਸੀਮਿਤ ਹੈਗੀ, ਲੇਕਿਨ ਕੋਈ ਗੱਲ ਨਹੀਂ, ਹੁਣ ਲੋਕੀ ਇਹਨਾਂ ਦੀ ਗੱਲਾਂ ਤੋਂ ਇਹਨਾਂ ਨੂੰ ਭੱਜਣ ਨਹੀਂ ਦੇਣਗੇ। ਇਹ ਦੇ ਕੇ ਹੀ ਛਡਾਵਾਂਗੇ, ਭਾਵੇਂ ਧਰਨੇ ਲਾਣੇ ਹੋਣ, ਭਾਵੇਂ ਜੋ ਇਹਨਾਂ ਦਾ ਹੱਕ ਮਿਲਣਾ ਚਾਹੀਦਾ ਉਸ ਖਜ਼ਾਨੇ 'ਚ ਪਹਿਲੇ ਹੱਕ ਲੋਕਾਂ ਦਾ ਹੈਗਾ। ਇਹ ਕੇਜਰੀਵਾਲ ਦਾ ਤਾਂ ਕੋਈ ਹੱਕ ਹੀ ਨਹੀਂ ਹੈਗਾ। ਆਪਦੀ ਕੁਰਸੀ ਖਾਤਰ ਸਾਰਾ ਕੁਝ ਉਹਦੇ ਉੱਤੇ ਲੁਟਾਈ ਜਾ ਰਿਹਾ। ਇਹਨਾਂ ਲੋਕਾਂ ਦਾ ਜਿਹੜਾ ਹੱਕ ਬਣਦਾ ਹੈ, ਦੇਖਦੇ ਹਾਂ ਕਿਵੇਂ ਨਹੀਂ ਮਿਲਦਾ, ਤੇ ਜੇ ਨਹੀਂ ਦੇਣਗੇ ਤੇ ਮੈਂ ਕਹਿੰਦੀ ਹਾਂ ਲਾਨਤ ਇਹੋ ਜਿਹੀ ਸਰਕਾਰ ਦੇ ਉੱਤੇ।
ਬੀਬਾ, ਇਹਨਾਂ ਦੇ ਲੋਕਾਂ ਦੀ ਇੱਕ ਹੋਰ ਮੰਗ ਹੈ ਕਿ ਇੱਥੋਂ ਨਹਿਰ ਦੇ ਆਉਣ ਦਾ ਰਸਤਾ ਨਹੀਂ ਇਸ ਜਗ੍ਹਾ ਤੇ। ਤੁਸੀਂ ਵੀ ਆਏ ਹੋ, ਤੁਸੀਂ ਵੀ ਵੇਖਿਆ ਕਿ ਬਹੁਤ ਦੂਰ ਪੈ ਜਾਂਦਾ, ਪਾਣੀ ਦੀ ਬਹੁਤ ਵੱਡੀ ਸਮੱਸਿਆ।
ਹਾਂਜੀ, ਉਹ ਵੀ ਜੀ, ਉਹ ਪੁਲ ਵੀ ਸਾਡੇ ਟਾਈਮ 'ਚ ਬਣ ਗਿਆ ਸੀਗਾ। ਹੁਣ ਜੇ ਤੁਸੀਂ ਦੇਖ ਲਿਆ, ਜੇ ਫਾਇਰ ਬ੍ਰਿਗੇਡ ਇੱਥੇ ਪਹੁੰਚ ਜਾਂਦੀ ਹੈ ਨਾ, ਬੱਚਿਆਂ ਦੀ ਜਾਨ ਵੀ ਬਚ ਜਾਂਦੀ ਤੇ ਇਹਨਾਂ ਦੀ ਝੁੱਗੀਆਂ ਵੀ ਬਚ ਜਾਂਦੀਆਂ। ਤੇ ਜਲਦ ਤੋਂ ਜਲਦ ਕਿੰਨਾ ਲੱਗ ਜਾਊਗਾ ਤੁਹਾਨੂੰ? 10, 20, 50 ਲੱਖ ਰੁਪਏ ਲੱਗ ਜਾਣਗੇ। ਉਹ ਪੁਲ ਨੂੰ ਤਾਂ ਚੌੜਾ ਕਰ ਦਿਓ ਤਾਂ ਕਿ ਇਹੋ ਜਿਹਾ ਹਾਦਸਾ ਦੁਬਾਰਾ ਨਾ ਹੋਏ। ਛੋਟੀ ਜਿਹੀ ਰਕਮ ਹੈਗੀ, ਕਮੇਟੀ ਦੇ ਕੋਲ ਸਰਕਾਰ ਦੇ ਅਰਬਾਂ ਕਰੋੜਾਂ ਦਾ ਖਜ਼ਾਨਾ ਹੁੰਦਾ ਹੈਗਾ, ਤੇ ਇਹਨਾਂ ਦੇ ਕੋਲ ਇੰਨੀ ਛੋਟੀ ਛੋਟੀ ਜ਼ਰੂਰਤਾਂ ਵਾਸਤੇ ਵੀ ਅੱਜ ਪੰਜਾਬ ਦੇ ਲੋਕੀ ਤਰਸਦੇ ਰਹੇ ਨੇ। ਇਹ ਹਾਲਾਤ ਪੈਦਾ ਕਰਦੇ ਨੇ, ਇਹ ਬਦਲਾਵ ਪੰਜਾਬ 'ਚ ਆਇਆ, ਸ਼ਰਮ ਆਉਂਦੀ ਹੈ।
ਮੈਡਮ, ਅਰਵਿੰਦ ਕੇਜਰੀਵਾਲ ਜੇਲ੍ਹ 'ਚ ਬੰਦ ਹੈ ਤੇ ਆਪ ਦੇ ਮੰਤਰੀ ਕਹਿ ਰਹੇ ਆ ਵੀ ਉਹਨਾਂ ਨੂੰ ਮਾਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ ਜੇਲ੍ਹ 'ਚ ਬੰਦ ਇਨਸੂਲਿਨ ਉਹਦਾ।
ਉਹ ਜੀ ਜਿਹੜੇ ਪੰਜਾਬ ਦੇ ਲੋਕੀ ਮਰੀ ਜਾ ਰਹੇ ਨੇ, ਇਹਨਾਂ ਦਾ ਧਿਆਨ ਕਰਨ। ਕੇਜਰੀਵਾਲ ਦਾ ਕੀ ਹੋ ਰਿਹਾ, ਉਹਦੇ ਡਰਾਮੇ ਦੇ ਨਾਲ ਕਿਸੇ ਨੂੰ ਕੋਈ ਪੰਜਾਬ ਦੇ ਲੋਕਾਂ ਨੂੰ ਕੋਈ ਮਤਲਬ ਨਹੀਂ। ਆਪਣੀ ਸਰਕਾਰ ਆਪਣੇ ਲੋਕਾਂ ਦਾ ਹੀ ਮਤਲਬ ਰੱਖੇ, ਜਿਨ੍ਹਾਂ ਨੇ ਇਹਨਾਂ ਨੂੰ ਜਿਤਾ ਕੇ ਇਹ ਅਹੁਦੇ ਬਖਸ਼ੇ ਨੇ ਉਹਨਾਂ ਦਾ ਧਿਆਨ ਰੱਖੇ। ਕੇਜਰੀਵਾਲ ਦਾ ਬਖਸ਼ਿਆ ਹੋਇਆ ਅਹੁਦਾ ਨਹੀਂ ਹੈਗਾ।